ਅੱਜ ਕਾਫੀ ਦਿਨਾਂ ਬਾਅਦ ਲਾਈਵ ਹੋਏ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਜਾਓ ਭਾਈ, ਲਵਾਓ ਹਾਜ਼ਰੀ। ਤੇ ਜੇ ਕਿਸੇ ਮੇਰੇ ਵੀਰ ਦਾ ਕੋਈ ਸਵਾਲ ਹੈਗਾ ਬੱਕਰੀ ਪਾਲਣ ਨੂੰ ਲੈ ਕੇ, ਪੁੱਛ ਸਕਦੇ ਹੋ। ਤੇ ਕਾਫੀ ਵੀਰ ਮੈਨੂੰ ਫੋਨ ਕਰਕੇ ਪੁੱਛਦੇ ਹੁੰਦੇ ਆ ਵੀ ਬਾਈ ਜੀ, ਗਰਮੀ ਆ, ਹੁਣ ਕਿਹੜਾ ਹਰਾ ਪਾਉਂਦੇ ਹੋ ਤੁਸੀਂ ਜਾਂ ਕਿਹੜਾ ਸੁੱਕਾ ਨੀਰਾ ਦੇ ਰਹੇ ਹੋ? ਤਾਂ ਦੋਸਤੋ, ਇੱਕ ਟਾਈਮ ਆਪਾਂ ਹਰਾ ਪਾਉਂਦੇ ਆ ਪਸ਼ੂਆਂ ਨੂੰ ਤੇ ਇੱਕ ਟਾਈਮ ਗਵਾਰਾ ਪਾਉਂਦੇ ਆ। ਦੇਖ ਲਓ, ਹਜੇ ਵੀ ਗਵਾਰਾ ਚੱਲ ਰਿਹਾ ਆਪਣਾ ਤੇ ਥੋੜ੍ਹੇ ਕੁ ਦਿਨਾਂ ਤੱਕ ਆਪਾਂ ਮੂੰਗੀ ਦੇ ਨੀਰੇ ਦਾ ਕਰਾਂਗੇ ਇੰਤਜ਼ਾਮ, ਫਿਰ ਮੂੰਗੀ ਦਾ ਨੀਰਾ ਪਾਇਆ ਕਰਾਂਗੇ। ਫਿਲਹਾਲ ਕੇਰਾਂ ਗਵਾਰਾ ਹੀ ਚੱਲ ਰਿਹਾ ਬੱਕਰੀਆਂ ਨੂੰ। ਤੇ ਬੱਕਰੀਆਂ ਆਪਣੀਆਂ ਕ੍ਰੋਸ ਹੋ ਰਹੀਆਂ, ਤਕਰੀਬਨ ਅੱਧੀਆਂ ਬੱਕਰੀਆਂ ਕ੍ਰੋਸ ਹੋ ਗਈਆਂ ਤੇ ਜੋ ਬਾਕੀ ਰਹਿੰਦੀਆਂ ਉਹ ਵੀ ਆਪਾਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਕ੍ਰੋਸ ਕਰਵਾ ਦਿਆਂਗੇ। ਤੇ ਬਾਕੀ ਸਾਰੀ ਓਕੇ ਆ ਰਿਪੋਰਟ। ਤੇ ਤੁਹਾਡੇ ਵੀ ਜਾਨਵਰ ਠੀਕ ਹੋਣਗੇ। ਤੇ ਜਿੰਨੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਉਂਦੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੇ ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੁੰਦਾ, ਤੁਸੀਂ ਸਾਨੂੰ ਪੁੱਛ ਸਕਦੇ ਹੋ। ਜਿੱਥੋਂ ਤੱਕ ਹੋ ਸਕਿਆ ਤੁਹਾਡੀ ਵੱਧ ਤੋਂ ਵੱਧ ਆਪਾਂ ਮਦਦ ਕਰਾਂਗੇ, ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਤਕਰੀਬਨ ਆਪਾਂ ਪਿਛਲੇ 5-6 ਮਹੀਨਿਆਂ ਤੋਂ ਘੱਟ ਹੀ ਲਾਈਵ ਹੋਏ ਹਾਂ, ਕਿਉਂਕਿ ਜਨਵਰੀ ਤੋਂ ਬਾਅਦ ਸ਼ਾਇਦ ਆਪਾਂ ਲਾਈਵ ਹੋਏ ਹੀ ਨਹੀਂ ਗੇ। ਜਦੋਂ ਦਾ ਨਵਾਂ ਸਾਲ ਚੜ੍ਹਿਆ, ਬਹੁਤ ਘੱਟ ਲਾਈਵ ਹੋਏ ਹਾਂ। ਤਾਂ ਇਸ ਲਈ ਉਦੋਂ ਬਾਅਦ ਵੀ ਕਾਫੀ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ। ਤੇ ਕੁਛ ਆਪਾਂ ਤੁਹਾਨੂੰ ਅੱਜ ਰਿਜ਼ਲਟ ਦਿਖਾਵਾਂਗੇ ਆਪਣੇ ਕਾਲੂ ਦੇ। ਇੱਕ ਤਾਂ ਇਹ ਆ ਬੱਚਾ ਆਪਣੇ ਕੋਲੇ, ਇਹਨੂੰ ਆਪਾਂ ਤਿਆਰ ਕਰ ਰਹੇ ਹਾਂ ਬਰੀਡਿੰਗ ਲਈ। ਇਹ ਆਪਣਾ ਫਰਵਰੀ ਚ ਆਇਆ ਸੀਗਾ ਮਹਿਮਾਨ ਇਹ, ਤੇ ਤਕਰੀਬਨ 4 ਕੁ ਮਹੀਨਿਆਂ ਦਾ ਹੋ ਚੁੱਕਾ ਬੱਚਾ ਇਹ। ਤੇ ਬਾਕੀ ਜੋ ਪੱਠਾਂ ਸੀਗੀਆਂ ਆਪਣੀਆਂ ਕਾਲੂ ਦੀਆਂ, ਤੁਹਾਨੂੰ ਉਦੋਂ ਸਿਆਲ 'ਚ ਦਿਖਾਉਂਦੇ ਹੁੰਦੇ ਸੀਗੇ ਆਪਾਂ ਚੈਨਲ ਤੇ ਆਪਣੇ ਤੇ। ਤੇ ਇਹ ਆਪਣੀਆਂ ਦੋ ਦੋ ਦੰਦ ਹੋ ਗਈਆਂ, ਦੋ ਦੋ ਦੰਦ ਲਾ ਗਈਆਂ ਹੁਣ ਇਹ। ਤੇ ਤਕਰੀਬਨ 37 ਪਲੱਸ ਹਾਈਟ ਹੋ ਗਈ ਇਹਨਾਂ ਦੀ। ਇੱਕ ਇਹ ਖੜੀ ਹੈ ਜੈਡ ਬਲੈਕ ਪੱਠ, ਇੱਕ ਇਹ ਸੀਗੀ ਜੈਡ ਬਲੈਕ ਪੱਠ, ਠੀਕ ਆ, ਆਪਣੀ ਕਾਲੂ ਦੀ ਇਹ ਹੈਗੀ। ਤੇ ਨੱਕ, ਮੂੰਹ, ਕੰਨ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਕੁਛ ਬੱਕਰੀਆਂ ਆਪਣੀਆਂ ਅੰਦਰ ਖੜੀਆਂ ਗੀਆਂ, ਉਹ ਵੀ ਦਿਖਾਉਣੇ ਆਪਾਂ ਤੁਹਾਨੂੰ। ਇਹ ਆਪਣੀਆਂ ਅੰਦਰ ਖਾ ਰਹੀਆਂ ਸੀਗੀਆਂ, ਗਵਾਰਾ ਪਾਇਆ ਹੋਇਆ ਇਹਨਾਂ ਨੂੰ।
ਇਹ ਆਪਣਾ ਕਾਲੂ ਰਿਹਾ। ਕਾਲੂ ਥੋੜ੍ਹਾ ਲਿੱਸਾ ਕਰਤਾ ਆਪਾਂ, ਇਹਦੀ ਸੰਭਾਲ ਘੱਟ ਕੀਤੀ ਆ ਹੁਣ 4-5 ਮਹੀਨੇ ਹੋ ਗਏ। ਤੇ ਕੁਛ ਹੁਣ ਗਰਮੀ ਆ ਥੋੜ੍ਹੀ ਜਿਹੀ, ਇੱਕ ਵਜਨ ਬਹੁਤ ਬਣਾ ਗਿਆ ਸੀਗਾ ਇਹ, ਇਸ ਲਈ ਆਪਾਂ ਇਹਨੂੰ ਥੋੜ੍ਹਾ ਜਿਹਾ ਲਿੱਸਾ ਕੀਤਾ। ਹੁਣ ਕੁਛ ਬੱਕਰੀਆਂ ਬੁੱਕਰੀਆਂ ਲਵਾਉਣੀਆਂ ਸੀਗੀਆਂ, ਫਿਰ ਤੰਗ ਕਰਦਾ ਜ਼ਿਆਦਾ ਵਜਨ ਦਾ ਕਰਕੇ ਇਹ, ਤੇ ਖੁਰਾਕ ਘਟਾਤੀ ਸੀਗੀ ਇਹਦੀ, ਕਣਕ ਦਾਣਾ ਬਿਲਕੁਲ ਬੰਦ ਕਰਤਾ, ਇਕੱਲੇ ਸੁੱਕੇ ਨੀਰੇ ਤੇ ਆ ਪਿਛਲੇ 4 ਮਹੀਨਿਆਂ ਤੋਂ ਇਹ, ਫਰਵਰੀ ਤੋਂ ਬਾਅਦ। ਤੇ ਹੁਣ ਇਹਨੂੰ ਕਣਕ ਵਗੈਰਾ ਸਟਾਰਟ ਕੀਤੀ ਹੈ ਦੁਬਾਰੇ। ਤੇ ਕਾਲੂ ਆਪਣਾ 8 ਦੰਦ ਲਾ ਗਿਆ। ਤੇ ਜਿਹੜੇ ਨਵੇਂ ਬੱਚੇ ਆਪਣੇ ਕੁਛ, ਉਹ ਦੂਸਰੀ ਬਾੜੀ 'ਚ ਆ ਗਏ, ਉਹ ਵੀ ਦਿਖਾਉਣਾ ਮੈਂ ਤੁਹਾਨੂੰ। ਇੱਧਰ ਬੈਠੇ ਆਪਣੇ ਦੋ ਪੱਠਾਂ, ਇਹ ਵੀ ਕਾਲੂ ਦੀਆਂ ਆਪਣੇ ਦੀਆਂ ਡੱਬੇ ਕਲਰ 'ਚ, ਦੋਨੋਂ ਹੋ ਗਈਆਂ ਇਹ 4-4 ਮਹੀਨਿਆਂ ਦੀਆਂ। ਦੇਖ ਸਕਦੇ ਹੋ ਕੁਆਲਿਟੀ। ਇੱਕ ਬੱਚਾ ਨੀਚੇ ਬੈਠਾ, ਇਹ ਵੀ ਬੱਕਰਾ ਗਾ, ਇਹ ਵੀ ਬਰੀਡਿੰਗ ਲਈ ਤਿਆਰ ਕਰਦੇ ਹਾਂ ਆਪਾਂ। ਤੇ ਕਾਫੀ ਵੀਰ ਆਪਾਂ ਨੂੰ ਫੋਨ ਮੈਸੇਜ ਕਰਦੇ ਹੁੰਦੇ ਆ ਬੱਚੇ ਦੀ ਕੁਆਲਿਟੀ ਵਾਸਤੇ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ, ਆਜੋ ਤੇ ਬਣੇ ਰਹੋ ਲਾਈਵ ਨਾਲ।